ਤੱਤਰ ਵਿਤ ਨਸ਼ੇ ਦੇ ਖਿਲਾਫ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਡੀਐਸਪੀ ਜਸਵਿੰਦਰ ਸਿੰਘ ਜਿੰਕ ਦਾ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਸਾਨੂੰ ਸਭ ਨੂੰ ਮਿਲ ਕੇ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਇਸ ਨਸ਼ੇ ਦੇ ਕੋਡ ਨੂੰ ਜੜ ਤੋਂ ਖਤਮ ਕੀਤਾ ਜਾ ਸਕੇ ਪ੍ਰਧਾਨ ਸਾਹਿਬ ਜਿੰਦਰ ਸ਼ਰਮਾ ਜੀ ਤੇ ਸੁਰਸ਼ਟੀ ਟੀਮ ਦਾ ਮੈਂ ਸਨਮਾਨ ਦੇਣ ਲਈ ਬਹੁਤ ਧੰਨਵਾਦ ਕਰਦਾ ਹਾਂ ਇਸ ਸਟੇਨਸ ਸੋਰਸ ਨੇ ਇਹ ਕਿ ਆਪਣੀ ਟੀਮ ਸਮੇਤ ਵੱਖ-ਵੱਖ ਮਤਲਬ ਸੈਕਟਰੀ ਵੱਲੋਂ ਕਾਰਜ ਕਰ ਰਹੇ ਨੇ ਚਾਹੀਏ ਡਰੱਗਸ ਦੇ ਖਿਲਾਫ ਹੋਣ ਚਾਹੀਏ ਰੋਕ ਲਗਾਉਣਾ ਹੋਣ ਤੇ ਉਹਦੀਆਂ ਜੀ ਅਸਮਾਨੀ ਪ੍ਰਸ਼ੰਸਾ ਵੀ ਕਰਦੇ ਆਂ ਵਧਾਈ ਕਿ ਦਿੰਦੇ ਆਂ ਕਿ ਅਸੀਂ ਜਿਹੜਾ ਸਾਡੇ ਕੇ ਉਪਰ ਨੂੰ ਕੀ ਹੈ ਕੋਈ ਵੀ ਨਾਮਤ ਹੈ ਜਦੋਂ ਤੱਕ ਪਬਲਿਕ ਇਕੱਲਾ-ਤੱਲਾ ਨਾਲ ਖੜ ਕੇ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਚੱਲੋਗੇ ਉਨੀ ਦੇ ਵੱਡੀ ਪ੍ਰੋਬਲਮ ਆਉਂਦੀ ਹੈ ਪੁਲਿਸ ਆਪਣਾ ਕਾਰਜ ਚੰਗੀ ਤਰ੍ਹਾਂ ਕਰ ਰਹੀ ਹੈ ਕਿ ਤੁਸੀਂ ਸਾਰਿਆਂ ਨੂੰ ਅੱਗੇ ਹੀ ਲੋਕੀ ਨੂੰ ਹੋਰ ਜਾਗਰੂਕ ਕਰੋ ਅਵੇਅਰ ਕਰੋ ਵੀ ਇਹ ਪੁਲਿਸ ਨੂੰ ਕੇਸ ਸੰਬੰਧੀ ਜਿਹੜੀ ਐ ਜੇ ਕਿਸੇ ਨੂੰ ਵੀ ਜਾਣਕਾਰੀ ਮਿਲਦੀ ਹੈ ਮਤਲਬ ਬੁਖਤਰੀਕੇ ਨਾਲ ਜੇ ਦੱਸਿਆ ਜਾਵੇ ਜਰੂਰ ਜਾਣ ਪਹੜਾਇਆ ਜਾਵੇ ਜੋ ਬੱਚੇ ਕੋ ਇਲੈਕਟਰ ਨੇ ਉਹਨਾਂ ਨੂੰ ਵੀ ਆਪਣੇ ਸਮਾਜ ਦੇ ਹਿੱਸੇ ਕਿਸੇ ਨਾ ਕਿਸੇ ਤਰੀਕੇ ਪ੍ਰੇਰ ਕੇ ਖੇਡਾਂਵਾਂ ਲਿਜਾ ਕੇ ਜਾਂ ਉਹਨਾਂ ਦੀ ਜਿੱਦਾਂ ਵੀ ਹਰਪ ਹੋ ਸਕਦੀ ਹੈ ਆਪਾਂ ਨੂੰ ਉਹ ਵੀ ਕਰਨਾ ਚਾਹੀਦਾ ਜਿੱਥੇ ਚਲੋ ਵੱਡੇ ਪੱਧਰ ਤੇ ਐ ਕਾਨੂੰਨ ਆਪਣੀ ਕਾਰਵਾਈ ਕਰਦਾ ਜਾ ਰਿਹਾ ਤੇ ਨਸ਼ਾ ਤਾਂ ਇੱਕ ਨਾਮਵਾਰੀ ਨਾਲ ਕਾ ਚੜੇ ਰੇ ਬਿਨਰਾਤ ਪਰਮਾਤਮਾ ਦੇ ਨਾਮ ਦਾ ਚੰਗੇ ਕੰਮਿਆਂ ਦਾ ਨਸ਼ਾ ਤਾਂ ਇਹੀ ਹੋਣਾ ਚਾਹੀਦਾ ਬਸ ਅਰੁਖ ਬਾਕੀ ਕੇ ਐਸੀ ਕਹਿੰਦੇ ਜਿਵੇਂ ਦੁੱਖ ਲਗਾਉਂਦੇ ਨੇ ਵੱਡੇ ਪੱਧਰ ਤੇ ਉਹ ਲਗਾਏ ਜਾਣ ਵਾਤਾਵਰਨ ਤਾਂ ਕਿ ਅੱਛਾ ਬਣ ਸਕੇ ਤੇ ਉਹਨਾਂ ਵਾਲੇ ਸਮੇਂ 'ਚ ਸਾਰੇ ਤਾਂ ਇਹੀ ਵੀ ਇਦ ਕਰਦੇ ਆ ਕਿ ਅਸੀਂ ਵੀ ਆਪਣੇ ਉਹਦਰ ਲੋ ਹੋ ਕੇ ਇਹਨਾਂ ਨੂੰ ਸਹਿਯੋਗ ਕਰਕੇ ਸਮਾਜ ਅੱਛਾ ਵਾਤਾਵਰਨ ਬਣਾਉਣ ਲਈ ਨਰੋਇਆ ਸਮਾਜ ਬਣਾਉਣ ਲਈ ਤੰਦਰੁਸਤ ਪੰਜਾਬ ਬਣਾਉਣ ਲਈ ਉਹਨਾਂ ਵਾਲੇ ਜੂਠ ਹੈ ਜਿਹੜਾ ਉਹਨਾਂ ਲਈ ਆਪਾਂ ਤਾਂ ਕਿ ਕਿਰੇਨਾ ਸੌਤ ਬਣ ਸਕੀਏ ਤੇ ਆਪਣੇ ਸਮਾਜ ਲਈ ਅੱਛੀ ਸਰਜਨਾ ਹੋ ਸਕੀ। ਅੱਜ ਸਭ ਤੋਂ ਪਹਿਲਾਂ ਮੈਨੂੰ ਬੜੀ ਖੁਸ਼ੀ ਦੀ ਮੌਕਾ ਸਾਡੀ ਦਫਤਰ ਨਿਊਮਰ ਸਰਵਿਸ ਸਾਡੇ ਪੰਜਾਬ ਦੇ ਸਾਡੇ ਬਹੁਤ ਹੀ ਵਧੀਆ ਇਮਾਨਦਾਰ ਹੋਨੈਸਟ ਤੇ ਬੈਸਟ ਅਫਸਰ ਸਾਡੇ ਅੱਜ ਵਿੱਚ ਬੈਠੇ ਨੇ ਜਸਵਿੰਦਰ ਸਿੰਘ ਢੀਂਖਾ ਜੀ ਮੈਨਾਂ ਨੂੰ ਸਭ ਤੋਂ ਪਹਿਲਾਂ ਮੁਬਾਰਕਵਾਦ ਦਿੰਨਾ ਜੋ ਅੱਜ ਡੀਐਸਪੀ ਪ੍ਰਮੋਟ ਹੋਏ ਨੇ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਕਾਬਿਲ ਅਫਸਰਾਂ ਨੇ ਹੀ ਮਤਲਬ ਜਦੋਂ ਤਕੀਮਤ ਇਹ ਸਾਡੇ ਵਰਗੇ ਪਾਈਆਂ ਨੂੰ ਕੁਛ ਹੁੰਦੀ ਆ ਕਿ ਸਾਡੇ ਭਾਈ ਨਾਲ ਖੜੇ ਨੇ ਸਾਡੇ ਨੇ ਕਿਉਂਕਿ ਇਹ ਹਮੇਸ਼ਾ ਹੀ ਦੇਖਿਆ ਮੈਂ ਇਹਨਾਂ ਨੂੰ ਗਲਤ ਤਾਬ ਅੱਜ ਵੀ ਬਹੁਤ ਪੁਰਾਣਾ ਵੀ ਇਹ ਸੋਸ਼ਲ ਵਰਕਰ ਕਰਦੇ ਨੇ ਸੋਸ਼ਲ ਵਰਕਰ ਦੇ ਨਾਮ ਲੈਂਦੇ ਨੇ ਨਸਲ ਦੇ ਖਿਲਾਫ ਪੇਡ ਮੁੱਦੇ ਲਿਖਾਣਾ ਜਾਂ ਕੋਈ ਵੀ ਕੰਮ ਇਹ ਹਰ ਬੱਕਰ ਦੇ ਹਿਸਾਬ ਦੇ ਨੇ ਅੱਜ ਮੈਂ ਇਹਨਾਂ ਦਾ ਪੰਜਾਬ ਹਿਊਮਨ ਸੋਸਾਇਟੀ ਵੱਲੋਂ ਸਟੇਟ ਪ੍ਰਧਾਨ ਜਿੰਦਾ ਸ਼ਰਮਾ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪੂਰੇ ਹਾਂ ਤੇ ਬਹੁਤ ਬਹੁਤ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਨੇ ਤੇ ਅੱਜ ਅੱਗੇ ਵਾਸਤੇ ਵੀ ਜਿਵੇਂ ਜੋ ਸਾਡੇ ਸਾਰੇ ਸੋਸ਼ਲ ਵਰਕਰ ਖੰਨੇ ਨਾਲ ਸਾਡੇ ਚੱਲਦੇ ਰਹਿੰਦੇ ਨੇ ਸਾਡਾ ਪੂਰਾ ਸਾਥ ਦੇਣਗੇ ਇਹ ਸਾਰੇ ਡੀਐਸਪੀ ਸਾਹਿਬ ਦੋ ਵਰਡ ਬੋਲਣਗੇ ਜੱਲਾਤਾਂ ਮੈਂ ਖੁਦ ਅਨਸਰ ਤੇ ਜੀ ਦੇ ਜੀ ਦਾ ਤੇ ਸੂਚੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਦਾ ਹੌਸਲਾ ਸਮਝਿਆ ਤੇ ਜੋ ਮਾਨ ਸਨਮਾਨ ਬਖਸ਼ਿਆ ਉਹਦੇ ਵੀ ਬਹੁਤ ਬਹੁਤ ਧੰਨਵਾਦ ਤੇ ਇਹ ਵਧਾਈ ਦੇ ਯੋਗ ਪਾਤਰ ਨੇ ਜਿਹੜੀ ਆਪਣੀ ਸਮਾਜ ਸੇਵਾ ਦੀ ਸੁਸਾਇਟੀ ਚਲਾ ਰਹੇ ਨੇ ਰੀਚ ਰੁੱਖ ਲਗਾਉਣੇ ਅਸ਼ਿਆਵਰਤ ਸੈਮੀਨਾਰ ਤੇ ਹੋਰ ਸਮਾਜ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਚੰਗੇ ਕੰਮਾਂ ਵਿੱਚ ਹਿੱਸਾ ਲੈਂਦੇ ਆ ਯੋਗਦਾਨ ਪਾਉਂਦੇ ਆ ਉਸ ਲਈ ਇਹਨਾਂ ਨੂੰ ਤੇ ਇਹਨੇ ਟੀਮ ਨੂੰ ਵਧਾਈ ਦੇ ਦੇਣਾ ਪ੍ਰਸ਼ੰਸਾ ਵੀ ਕਰਦੇ ਆ ਤੇ ਕਿਉਂਕਿ ਜਿਹੜਾ ਸਮਾਜ ਹੈ ਇਹ ਆਪਣੇ ਸਾਰਿਆਂ ਦੇ ਇਕੱਲਾ-ਇਕੱਲਾ ਜੀ ਇਨਸਾਨ ਆਪਣਾ ਰੋਲ ਨਿਭਾਊਗਾ ਤਾਂ ਹੀ ਨਰੋਇਆ ਸਮਾਜ ਬਣ ਸਕਦਾ ਹੈ ਜਿੱਦਾਂ ਕਿ ਜੁਗਨਸ਼ਰਵਤ ਵੀ ਚੱਲ ਰਿਹਾ ਹੈ ਉਹਨਾਂ ਪੜੇ ਤਰੀਕੇ ਨਾਲ ਆਪਾਂ ਆਪਣੀ ਸਮਾਜ ਨੂੰ ਅੱਛਾ ਬਣਾਉਣ ਦੇ ਕੰਮ ਕਰ ਰਹੇ ਹਾਂ ਕਿ ਸਾਰੇ ਨਾਲ ਲੜ ਕੇ ਚਾਹੇ ਖੇਡਾਂ ਰਾਹੀਂ ਰੁੱਖ ਲਗਾਉਣ ਰਾਹੀਂ ਵਾਤਾਵਰਣ ਰਾਹੀਂ ਮਤਲਬ ਲੋਕਾਂ ਨੂੰ ਅੱਗੇ ਬੱਚਿਆਂ ਨੂੰ ਯੂਥ ਨੂੰ ਪ੍ਰੇਰਨਾ ਦੇਣੀ ਹੈ ਕਿ ਜਿੰਨਾ ਕਿ ਨਸ਼ੇ ਤੋਂ ਬਚਾਇਆ ਜਾ ਸਕਦਾ ਹੈ ਉਹਦੇ ਲਈ ਜੋ ਵੀ ਉਦਮ ਅਪਰਾਧੇ ਹੋ ਸਕਦੇ ਆ ਉਹ ਸਾਰੇ ਮਿਲ ਕੇ ਅਸੀਂ ਵੀ ਪੂਰਾ ਸਹਿਯੋਗ ਕਰਾਂਗੇ ਇਸ ਸੰਸਥਾ ਨੂੰ ਅੱਗੇ ਵਾਸਤੇ ਤਾਂ ਕਿ ਹੋਰ ਵੀ ਕਈ ਨਵੇਂ ਤਰੀਕੇ ਨਾਲ ਕੰਮ ਕੀਤਾ ਜਾ ਸਕਣ ਤੇ ਨਸ਼ਿਆਂ ਬੁੱਧ ਜਿਹੜੀ ਜਾਗਰੂਕਤਾ ਸੈਮੀਨਾਰ ਮੈਂ ਹਾਂ ਮੈਂ ਇਹਨੂੰ ਹੋਰ ਤੇਜ਼ੀ ਨਾਲ ਕਰਕੇ ਆਪਣਾ ਜਿਹੜਾ ਪੰਜਾਬ ਹੈ ਉਹਦਾ ਵਾਤਾਵਰਨ ਸਾਰਾ ਕੁਝ ਵਧੀਆ ਬਣਾਈਏ ਤੇ ਆਉਣ ਵਾਲਾ ਯੂਥ ਭਵਿੱਖ ਆਪਣੇ ਸਾਰੇ ਪੰਜਾਬ ਦੇ ਬੱਚੇ ਪੰਜਾਬੀਆਂ ਮਤਲਬ ਸਾਰਿਆਂ ਦਾ ਭਵਿੱਖ ਜਿਹੜਾ ਅੱਛਾ ਸੁਨਹਿਰੀ ਹੋਵੇ ਇਹੀ ਕਾਮਨਾ ਕਰਦੇ ਆਂ ਵੀ ਇਹ ਜਿਹੜਿਆ ਨਸ਼ੇ ਦਾ ਕੋੜ ਹੈ ਇਹ ਜਿਹੜਾ ਬਿਲਕੁਲ ਖਤਮ ਹੋ ਜਾਵੇ ਠੀਕ ਹੈ ਆਪਾਂ ਮਤਲਬ ਪੂਰੇ ਮਾਣ ਨਾਲ ਕਹਾਹੀਏ ਤੇ ਨਸ਼ਾ ਮੁਕਤ ਪੰਜਾਬ ਹੋਵੇ ਉਹਨਾਂ ਵਾਲੇ ਟਾਈਮ 'ਚ ਮਿਲ ਕੇ ਇਦਾਂ ਪਰਾ ਲਿਖਤੇ ਜਾਣਗੇ ਮਿਲ ਕਰਦੇ ਆ ਤੇ ਇਹਨਾਂ ਤੋਂ ਸਹਿਯੋਗ ਲੈ ਕੇ ਇਸ ਸੰਬੰਧੀ ਕਾਰਜ ਕਰ ਜ਼ਰੂਰ ਕਰਾਂ ਸਾਡੀ ਜੋ ਡੀਐਸਪੀ ਸਾਹਮਣੇ ਡਿਊਟੀ ਲਈ ਹੈ ਅੱਜ ਜੋ ਮੀਟਿੰਗ ਹੋਈ ਹੈ ਨਸ਼ੇ ਦੇ ਖਿਲਾਫ ਅਸੀਂ ਜੋ ਵੀ ਇਹਨਾਂ ਨੇ ਅੱਜ ਕਿਹਾ ਵੀ ਪੁਲਿਸ ਦਾ ਸਾਥ ਦੇਣਾ ਚਾਹੁੰਦਾ ਹੈ ਚਾਹੀਦਾ ਹੈ ਸਾਡੀ ਜਿੱਥੇ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ ਨਸ਼ੇ ਦੇ ਖਿਲਾਫ ਅਸੀਂ ਇਹਨਾਂ ਨੂੰ ਦਬਾਉਣ ਨੂੰ ਗੁਪਤ ਜੇਤਾ ਨੂੰ ਦੱਸੇਗਾ ਉਹਦਾ ਨਾਮ ਗੁਫਤਰ ਰੱਖਿਆ ਜਾਏਗਾ ਤੇ ਸਾਰੇ ਹੀ ਆਪਾਂ ਨੂੰ ਸਾਰੇ ਪੁਲਿਸ ਨਾਲ ਮਿਲ ਕੇ ਨਸ਼ੇ ਖਿਲਾਫ ਜੋ ਜੰਗ ਛਿੜੀ ਹੈ ਉਹਦੇ ਖਿਲਾਫ ਅਪਨ ਪੂਰੀ ਲੜਾਈ ਲੜਨੀ ਚਾਹੀਦੀ ਹੈ ਤੇ ਜੋ ਅੱਜ ਮੀਟਿੰਗ ਹੈ ਅੱਜ ਮੈਂ ਡੀਐਸਪੀ ਸਾਹਿਬ ਦਾ ਉਹ ਰਿਆਨ ਤੋਂ ਬਹੁਤ ਬਹੁਤ ਧੰਨ ਕਰਦਾ ਹਾਂ ਧੰਨ ਕਰਦਾ